ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਆ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਆਪਾਂ ਚੱਲੇ ਆਂ ਗਿੱਦੜਬਾਹੇ ਤੋਂ ਫਾਜ਼ਿਲਕਾ। ਅੱਜ ਤੁਹਾਨੂੰ ਦਿਖਾਵਾਂਗੇ ਉਹ ਪਿੰਡ ਜਿਹੜਾ ਪੰਜਾਬ ਨਾਲੋਂ ਕੱਟਿਆ ਹੋਇਆ ਤੇ ਜਿਹਦੀ ਹੱਦ ਤਿੰਨੇ ਪਾਸੇ ਪਾਕਿਸਤਾਨ ਨਾਲ ਲੱਗਦੀ ਹੈ ਤੇ ਉਰਲੇ ਪਾਸਿਓਂ ਸਤਲੁਜ ਟੱਪ ਕੇ ਆਪਾਂ ਨੂੰ ਜਾਣਾ ਪੈਂਦਾ। ਤੇ ਅੱਜ ਉਹ ਤੁਹਾਨੂੰ ਦਿਖਾਵਾਂਗੇ ਇੱਥੋਂ ਦੇ ਲੋਕਾਂ ਦਾ ਰਹਿਣ ਸਹਿਣ ਕੀ ਆ, ਉੱਥੇ ਸਹੂਲਤਾਂ ਉੱਪੜਦੀਆਂ ਨਹੀਂ ਉੱਪੜਦੀਆਂ, ਵੀ ਉੱਥੇ ਉਹਨਾਂ ਜਿਹੜੇ ਲੋਕ ਆ ਉੱਥੇ ਕਿਵੇਂ ਰਹਿੰਦੇ ਆ। ਬਈ ਐਂ ਲੱਗਦਾ ਜਿਵੇਂ ਆਪਾਂ ਪਾਕਿਸਤਾਨ ਦੇ ਵਿੱਚ ਫਿਰਦੇ ਆ, ਕਿਉਂਕਿ ਉਧਰ ਗੇੜਾ ਕੱਢ ਕੇ ਆਏ ਸੀ ਅਸੀਂ ਪਾਕਿਸਤਾਨ ਵੱਲ ਤੇ ਆਹੀ ਮਾਹੌਲ ਸੀਗਾ ਸਾਰਾ।
ਆਪਣੇ ਮੁਕਤਸਰ ਜ਼ਿਲ੍ਹੇ ਦੇ ਪਿੰਡ ਥੋੜ੍ਹੇ ਜਿਹੇ ਵੱਖਰੇ ਆ ਮਤਲਬ।
ਉਸ ਏਰੀਏ ਦਾ ਵੀ ਫਰਕ ਆ ਆਪਣੇ, ਜਿਵੇਂ ਕਹਿੰਦੇ ਇਹ ਜਿਹੜੇ ਪਿੰਡ ਆ ਨਾ, ਲੱਗਦਾ ਜਿਵੇਂ ਉਹ ਆਪਣੇ ਏਰੀਏ ਨਾਲ ਟੁੱਟੇ ਹੋਏ ਆ। ਬਹੁਤ ਬੈਕਵਰਡ ਪਿੰਡ ਆ ਨਾ ਇੱਥੇ ਵੀ ਕੱਚੀਆਂ ਸੜਕਾਂ ਜਿਹੜੀਆਂ ਪਿੰਡਾਂ ਦੇ ਵਿੱਚ ਮੇਨ ਆ, ਇਹ ਤਾਂ ਹਜੇ ਸਾਈਡ ਤੇ ਰਹਿ ਗਈਆਂ ਆਪਣੇ, ਹਨਾ। ਜਦੋਂ ਆਪਾਂ ਗਾਂਹ ਜਾਵਾਂਗੇ, ਬਾਰਡਰ ਦੇ ਨੇੜੇ ਜਾਵਾਂਗੇ, ਕੱਚੀਆਂ ਰੋਡ ਆ ਬਈ, ਤੇ ਸਹੂਲਤਾਂ ਜਿਹੜੀਆਂ ਆਪਾਂ ਨੂੰ ਮਿਲਦੀਆਂ ਉਹ ਮੁਸ਼ਕਲ ਨਾਲ ਹੀ ਪਹੁੰਚਦੀਆਂ ਉੱਧਰ। ਬਾਕੀ ਜਿਹੜਾ ਆਪਾਂ ਪਿੰਡ ਚੱਲੇ ਆ, ਪਿੰਡ ਦਿਖਾਉਣ ਚੱਲੇ ਆ, ਕਹਿੰਦੇ ਉੱਥੇ ਬਈ ਲਾਈਟ ਵੀ ਨਹੀਂ ਆਉਂਦੀ ਤੇ ਉੱਥੇ ਹਰ ਇੱਕ ਜਿਹੜਾ ਘਰ ਦਾ, ਮਤਲਬ ਦਸ ਜਣਿਆਂ ਦੇ ਵਿੱਚੋਂ ਜਾਂ ਪੰਜ ਜਣਿਆਂ ਦੇ ਵਿੱਚੋਂ ਇੱਕ ਬੰਦਾ ਕਿਸੇ ਨਾ ਕਿਸੇ ਬਿਮਾਰੀ ਨਾਲ ਪੀੜਤ ਆ, ਕਿਉਂਕਿ ਜਿਹੜਾ ਪਾਣੀ ਆਉਂਦਾ ਉਧਰੋਂ ਪਾਕਿਸਤਾਨ ਤੋਂ, ਉਹ ਫੈਕਟਰੀਆਂ ਦਾ ਆਉਂਦਾ ਚਮੜੇ ਵਾਲੀਆਂ ਦਾ, ਤੇ ਉਹੀ ਪਾਣੀ ਉਹ ਬੰਦੇ ਪੀਂਦੇ ਆ। ਦੋਸਤੋ, ਆਪਾਂ ਮਾਨਸਾ ਪਿੰਡ ਪਹੁੰਚ ਚੁੱਕੇ ਆ ਤੇ ਇਸ ਤੋਂ ਬਾਅਦ ਆਊਗਾ ਪਾਰ ਦਾ ਮਾਨਸਾ। ਜਿਹੜਾ ਪਾਰ ਦਾ ਮਾਨਸਾ ਹੈਗਾ ਨਾ, ਉਹ ਬਾਰਡਰ ਪਾਰ, ਮਤਲਬ ਜਦੋਂ ਬਾਰਡਰ ਪਾਰ ਆ ਨਾ, ਉਹਨੂੰ ਤਾਂ ਹੀ ਪਾਰ ਦਾ ਮਾਨਸਾ ਕਹਿੰਦੇ ਆ। ਸੌ ਦੋ ਸੌ ਮੀਟਰ ਹੀ ਇੱਥੋਂ ਐਲ ਓ ਸੀ ਆ ਤੇ ਬਾਕੀ ਤੁਹਾਨੂੰ ਗਾਂਹ ਜਾ ਕੇ ਦੱਸਦੇ ਆ।
ਮਾਨਸਾ ਪਿੰਡ ਖੜੇ ਆ ਆਪਾਂ ਤੇ ਗਏ ਸੀਗੇ ਬਾਰਡਰ ਤੇ, ਗਏ ਸੀਗੇ ਚੌਂਕੀ ਦੇ ਵਿੱਚ ਜਾ ਕੇ ਉਹਨਾਂ ਤੋਂ ਪਰਮਿਸ਼ਨ ਅਪਲਾਈ ਕੀਤੀ ਸੀ, ਪਰ ਜਿਹੜਾ ਉੱਥੇ ਜਿਹੜੇ ਹਿਸਾਬ ਦਾ ਅੱਜ ਕੱਲ੍ਹ ਮਾਹੌਲ ਚੱਲੀ ਜਾਂਦਾ ਨਾ, ਤਾਂ ਕਰਕੇ ਸਾਨੂੰ ਪਰਮਿਸ਼ਨ ਨਹੀਂ ਮਿਲੀ। ਸੱਪ ਨਿਕਲ ਗਿਆ, ਪਰਮਿਸ਼ਨ ਨਹੀਂ ਮਿਲੀ। ਚੱਲ ਕੋਈ ਨਹੀਂ, ਅੱਗੇ ਤੋਂ ਵੇਖਾਂਗੇ, ਕਿਉਂਕਿ ਉੱਥੋਂ ਦਾ ਮਾਹੌਲ ਆ ਤੁਹਾਨੂੰ ਪਤਾ ਹੀ ਹੈ, ਲੜਾਈ ਲੱਗੀ ਸੀ ਜਿਹਦੇ ਕਾਰਨ ਬਹੁਤ ਉੱਥੇ ਇਹੋ ਜਿਹੀਆਂ ਐਕਟੀਵਿਟੀਆਂ ਹੋ ਗਈਆਂ ਤੇ ਮਤਲਬ ਜਿਹੜੇ ਲੋਕਲ ਆ ਉਹਨਾਂ ਨੂੰ ਵੀ ਬਹੁਤ ਸਖਤੀ ਨਾਲ ਚੈਕਿੰਗ ਹੁੰਦੀ ਹੈ ਤੇ ਜਾਣ ਦਿੰਦੇ ਆ। ਜਿਹੜਾ ਆਊਟਸਾਈਡਰ ਆ, ਕੋਈ ਵੀ ਪਿੰਡੋਂ ਬਾਹਰਲਾ ਜਾਂ ਜਿਹਦੀ ਜ਼ਮੀਨ ਇੱਥੇ ਹੈ ਨੀ ਗੀ ਹਨਾ, ਜਾਂ ਕੋਈ ਵੀ ਜਿਹਦਾ ਕੁਛ ਉੱਧਰ ਹੈ ਨੀਗਾ, ਤੇ ਉਹਨੂੰ ਪਰਮਿਸ਼ਨ ਨਹੀਂ ਦਿੰਦੇ। ਤੁਹਾਡਾ ਜੀ ਕਿਹੜਾ ਪਿੰਡ ਆ ਬਈ ਇਹ ਆਪਣਾ?
ਸਤਨਾਮ ਸਿੰਘ ਜੀ। ਆਪਣਾ ਮੁਹਾਰ ਖੀਵਾ ਜੀ।
ਠੀਕ ਹੈ, ਠੀਕ ਹੈ। ਮੈਂ ਜਦੋਂ ਅਸੀਂ ਪਰਮਿਸ਼ਨ ਲੈ ਗਏ ਸੀ ਨਾ, ਪਰਮਿਸ਼ਨ ਲੈਣ, ਤੁਹਾਨੂੰ ਵੇਖਿਆ ਸੀਗਾ ਉੱਥੇ।
ਹਾਂਜੀ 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 ਹਾਂਜੀ।
ਤੇ ਕੀ ਚੱਕਰ ਆ, ਤੁਸੀਂ ਉੱਧਰ ਕਿਵੇਂ ਆਪਣੇ ਬਾਰਡਰ ਪਾਰ?
ਉੱਧਰ ਜੀ ਮੁਸ਼ਕਲ ਹੈਗੀ ਬਹੁਤ।
ਅੱਛਾ ਕਿ ਅੱਛਾ, ਹਾਂ, ਬਹੁਤ ਔਖਾ, ਬਹੁਤ ਔਖਾ ਸਰ।
ਹਾਂਜੀ ਹਾਂਜੀ, ਛੇਕਾ ਪਾਉਂਦੀ ਹੈ ਰੋਜ਼ਾਨਾ ਦੀ ਆਉਣ ਜਾਣ 'ਤੇ ਔਖਾ ਹੈ ਜੀ। ਹਾਂਜੀ,
ਕੋਈ ਹੋਰ ਹੱਲ ਨਹੀਂ ਹੋ ਸਕਦਾ ਇਹਦਾ?
ਕੋਈ ਹੱਲ ਨਹੀਂ ਜੀ।
ਅੱਛਾ, ਹਾਂ,
ਹਾਂਜੀ, ਇਹ ਮੇਨ ਗੇਟ ਬਣਾ ਰੱਖਿਆ ਜੀ, ਕੰਡਿਆਲੀ ਤਾਰ ਅੱਗੇ ਵੀ ਲੱਗੀ ਵੀ ਹੈ, ਇੱਥੇ ਵੀ ਲੱਗੀ ਵੀ ਹੈ, ਅਤੇ ਇੱਥੋਂ ਆਉਣ ਜਾਣ 'ਤੇ ਸਾਰੀ ਪੁੱਛ ਦੱਸ ਹੋ ਕੇ ਫਿਰ ਜਾਣ ਦਿੰਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ ਹਾਂ, ਤੁਹਾਡੀ ਵੀ ਮਜਬੂਰੀ ਆ ਹਨਾ, ਉਹਨਾਂ ਦੀ ਵੀ ਮਜਬੂਰੀ ਆ, ਕਿਉਂਕਿ ਨਸ਼ਾ ਉੱਧਰੋਂ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ, ਨਸ਼ਾ ਆਉਂਦਾ ਤਾਂ ਕਰਕੇ, ਇਸ ਕਰਕੇ ਮਜਬੂਰੀ ਹੈ।
ਹਾਂ ਹਾਂ, ਨਹੀਂ ਸਹੀ ਆ। ਉਹ ਪਿੰਡ ਆ ਕਿ ਇਕੱਲੇ ਖੇਤ ਹੀ ਆ ਉੱਥੇ?
ਨਹੀਂ, ਪਿੰਡ ਹੈ ਜੀ ਮੁਹਰ ਜਮਸ਼ੇਰ ਜੀ।
ਅੱਛਾ ਅੱਛਾ, ਠੀਕ ਆ।
ਹਾਂਜੀ,
ਤੇ ਉੱਥੇ ਉਹਨਾਂ ਦੇ ਜਿਹੜੇ ਲੋਕ ਰਹਿੰਦੇ ਉਹਨਾਂ ਨੂੰ ਬਹੁਤ ਔਖਾ ਹੋਊਗਾ।
ਔਖਾ ਹੈ ਜੀ, ਰੋਜ਼ਾਨਾ ਜਾ ਆਉਣਾ ਜਾਣਾ, ਚੈੱਕਅਪ ਹੋਣੀ ਹੈ ਅਤੇ ਤਾਂ ਜਾਣ ਦੇਣਾ ਜੀ।
ਹਾਂ, ਹੂੰ, ਹਾਂ ਹਾਂ, ਜਿਵੇਂ ਤੁਹਾਡੇ ਖੇਤ ਆ, ਤੁਹਾਨੂੰ ਜਾਣਾ ਔਖਾ ਉੱਥੇ ਖੇਤੀ ਕਰਨੀ, ਤੇ ਉੱਧਰ ਜਿਹੜੇ ਬੰਦੇ ਇੱਧਰ ਸਹੂਲਤਾਂ ਜਾਂ ਕੋਈ ਸਮਾਨ ਲੈਣ ਆਉਣਾ ਬਹੁਤ ਔਖਾ ਹੋ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ, ਔਖਾ ਜੀ, ਚੈੱਕ ਹੋਵੇਗਾ ਫਿਰ ਜਾਵੇਗਾ ਜੀ।
ਹਾਂ ਹਾਂ, ਤੇ ਮੈਨੂੰ ਲੱਗਦਾ ਜਦੋਂ ਦਾ ਆਜ਼ਾਦ ਹੋਇਆ ਹਨਾ ਆਪਣਾ, ਉਦੋਂ ਦਾ ਹੀ ਹੋਊਗਾ ਪਿੰਡ ਅੱਡ ਹੀ ਆ ਵੰਡਿਆ ਹੋਇਆ ਹਨਾ।
ਹਾਂਜੀ ਹਾਂਜੀ, ਉਦੋਂ ਨਹੀਂ, ਉਦੋਂ ਦਾ ਹੀ ਹੈ ਜੀ, ਉੱਨੀ ਸੌ ਇਕਾਹਠ ਬਾਹਠ ਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਕਿਵੇਂ ਉਧਰੋਂ ਤਾਂ ਚੱਲ ਆਪਣਾ ਬਾਰਡਰ ਲੱਗਿਆ ਤਿੰਨ ਪਾਸਿਓਂ, ਇੱਧਰ ਸਤਲੁਜ ਦਰਿਆ, ਕਿਵੇਂ ਕਿਸ਼ਤੀਆਂ ਰਾਹੀਂ ਜਾਂਦੇ ਆ ਕਿ ਕਿਵੇਂ ਕੀ?
ਹਾਂਜੀ, ਪਹਿਲਾਂ ਕਿਸ਼ਤੇ ਰਾਹੀਂ ਜਾਂਦੇ ਸੀ ਅਤੇ ਜਦੋਂ ਬਾਦਲ ਸਾਹਿਬ ਬਣੇ ਸੀ ਅਤੇ ਉਦੋਂ ਸ਼ੇਰ ਸਿੰਘ ਐਮ ਪੀ ਸਾਹਿਬ ਸੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਸ਼ੇਰ ਸਿੰਘ ਘੁਬਾਇਆ।
ਹਾਂਜੀ ਹਾਂਜੀ, ਸ਼ੇਰ ਸਿੰਘ ਘੁਬਾਇਆ ਐਮ ਪੀ ਆ, ਅਤੇ ਉਹਨਾਂ ਨੇ ਫਿਰ ਪੁਲ ਮਨਜ਼ੂਰੀ ਕਰਵਾਈ ਸਾਡੀ ਅਤੇ ਪੁਲ ਬਣ ਗਿਆ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਫਿਰ ਹੁਣ ਥੋੜ੍ਹੀ ਜਿਹੀ ਸੌਖਾ ਹੋ ਗਿਆ।
ਹਾਂ ਹਾਂ,
ਅੱਗੇ ਨਹੀਂ ਤਾਂ ਕਿਸ਼ਤੀਆਂ 'ਤੇ ਆਉਂਦੇ ਸੀ, ਫਸਲ ਵੀ ਕਿਸ਼ਤੀਆਂ 'ਤੇ ਲਿਆਉਂਦੇ ਸੀ, ਝੋਨਾ ਕਣਕ ਜੋ ਇੱਧਰ ਪਰੇ ਪਲਟਣੀ, ਫਿਰ ਇੱਧਰ ਪਲਟਣੀ ਅਤੇ ਫਿਰ ਲੋਡ ਕਰਨੀ ਟਰਾਲੇ 'ਤੇ, ਔਖਾ, ਬਹੁਤ ਔਖਾ ਸੀ।
ਠੀਕ ਹੈ। ਹਾਂ ਹਾਂ, ਬਹੁਤ ਔਖਾ ਹੋ ਜਾਂਦਾ ਸੀ, ਬਹੁਤ ਔਖਾ ਸੀ। ਚਲੋ ਵਧੀਆ ਹੋ ਗਿਆ ਇਹ।
ਹਾਂਜੀ ਹਾਂਜੀ,
ਤੇ ਹੋਰ ਕੋਈ ਦਿੱਕਤ?
ਕੋਈ ਦਿੱਕਤ ਨਹੀਂ, ਜਿੰਨਾ ਕੁ ਜਿੰਨਾ ਕੁ ਔਖਾ ਹੈਗਾ ਉਹਨਾਂ ਕੁ ਹੈਗਾ ਹੀ ਹੈ।
ਤੇ ਹੂੰ, ਹਾਂ ਹਾਂ ਹਾਂ, ਇਹ ਤਾਂ ਹੈ ਸਰ, ਰਹਿ ਗਿਆ ਇਹ ਏਰੀਆ।
ਹਾਂਜੀ, ਪਿਛੜਿਆ ਏਰੀਆ ਜੀ।
ਹਾਂ, ਏਰੀਆ ਰਹਿ ਗਿਆ।
ਹਾਂਜੀ ਹਾਂਜੀ
ਹਾਂ, ਤੇ ਆਮ ਬੰਦੇ ਨੂੰ ਉੱਧਰ ਕਿਉਂ ਨਹੀਂ ਜਾਣ ਦਿੰਦੇ?
ਹਾਂਜੀ
ਆਮ ਬੰਦੇ ਨੂੰ, ਜਿਹੜਾ ਬੰਦਾ ਬਾਹਰੋਂ ਆਇਆ, ਹੋਰ ਹੈ ਪੰਜਾਬ ਦਾ ਹੀ ਬੰਦਾ ਹੈ, ਉਹਨੂੰ ਕਿਉਂ ਨਹੀਂ?
ਹਾਂਜੀ ਹਾਂਜੀ ਹਾਂਜੀ, ਉਹਨੂੰ ਨਹੀਂ ਜਾਣ ਦਿੰਦੇ ਜੀ।
ਹਾਂ ਹਾਂ, ਕਾਹਤੋਂ ਨਹੀਂ ਜਾਣ ਦਿੰਦੇ?
ਉਹਨੂੰ ਵੀ ਸ਼ੱਕ ਵਿੱਚ ਹੁੰਦਾ ਹੈ ਨਾ ਵੀ ਕੋਈ ਚੀਜ਼ ਨਾ ਲੈ ਕੇ ਆ ਜਾਵੇ।
ਹਾਂ ਹਾਂ, ਠੀਕ ਹੈ, ਠੀਕ ਹੈ, ਹਾਂ, ਸਹੀ ਹੈ, ਸਹੀ ਹੈ, ਇਹ ਵੀ ਹੈ।
ਹਾਂਜੀ, ਕੋਈ ਤਾਲਮੇਲ ਨਾ ਕਰ ਲਵੇ ਕਿਸੇ ਨਾਲ। ਹਾਂਜੀ ਹਾਂਜੀ ਹਾਂਜੀ, ਧੰਨਵਾਦ।
ਨਹੀਂ ਨਹੀਂ, ਸਹੀ। ਚਲੋ ਬਾਈ, ਧੰਨਵਾਦ ਤੁਹਾਡਾ।